ਲਈਆਂ ਨੇ ਪਿਸਤੇ ਦੀਆਂ ਲਈਆਂ ਨੇ, ਤੁਸੀਂ ਦੇਖ ਸਕਦੇ ਹੋ 10-12 ਗਿਰੀਆਂ ਪਿਸਤੇ ਦੀ ਹੋ ਗਈਆਂ। ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਸਵੇਰੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਆਹ ਚੀਜ਼ ਐਡ ਕਰ ਦਿਓ, ਹਨਾ। ਇਹਦੇ ਨਾਲ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਆਂਡੇ ਦੇ ਵਿੱਚੋਂ ਮੈਂ ਉਹ ਯੈਲੋ ਪਾਰਟ ਕੱਢਤਾ ਤੇ ਇੱਕ ਕੌਲੀ ਹੈ ਜਿਹੜੀ ਇਹ ਮੈਂ ਦਾਲ ਦੀ ਲਈ ਹੈ, ਠੀਕ ਹੈ। ਇਹ ਚਿਕਨ ਆ ਜਿਹੜਾ ਆਪਣਾ 200 ਗ੍ਰਾਮ ਇਹ ਚਿਕਨ ਲਿਆ ਜੀ। ਚਿਕਨ ਆ ਜਿਹੜਾ ਇਹ ਆਪਣਾ ਦੋ ਬਰਾਊਨ ਬ੍ਰੈਡ ਲਿਆ, ਤਿੰਨ ਆਂਡੇ ਦੀ ਆਪਾਂ ਆਮਲੇਟ ਲਈ ਆ। ਇਹਦਾ ਜਿਹੜਾ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 15ਵਾਂ ਦਿਨ ਤੇ ਸਵੇਰ ਦੇ 9 ਵੱਜ ਚੁੱਕੇ ਆ ਤੇ ਆਪਾਂ ਲੱਗੇ ਹੁਣ ਬ੍ਰੇਕਫਾਸਟ ਕਰਨ। ਸਵੇਰੇ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ, ਆਪਾਂ ਹਰ ਰੋਜ਼ ਸਵੇਰੇ ਉੱਠ ਕੇ ਪਹਿਲਾਂ ਗਰਮ ਪਾਣੀ ਪੀਤਾ, ਹਨਾ, ਤੇ ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਆਪਣੇ ਛੋਟੇ ਮੋਟੇ ਕੰਮ ਸੀ ਉਹ ਕਰਕੇ, ਤੇ ਅੱਜ ਆਪਾਂ ਸਵੇਰੇ ਗਰਾਊਂਡ ਦੇ ਵਿੱਚ ਗਏ ਨਹੀਂ ਹੈਗੇ ਤੇ ਆਪਾਂ ਜਿਹੜਾ WORKOUT ਅੱਜ ਆਪਾਂ ਸ਼ਾਮੀ ਕਰਾਂਗੇ, ਸਵੇਰੇ ਨਹੀਂ ਕਰਨਾ ਹੈਗਾ ਕੀਤਾ ਆਪਾਂ WORKOUT, ਤੇ ਅੱਜ ਆਪਾਂ ਸ਼ਾਮੀ WORKOUT ਕਰਾਂਗੇ। ਤੇ ਹੁਣ ਆਪਾਂ ਲੱਗਿਆ ਸਿੱਧਾ ਬ੍ਰੇਕਫਾਸਟ ਕਰਨ ਲੱਗਿਆ ਨਾ, ਤੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲਿਆ ਤਿੰਨ ਆਂਡਿਆਂ ਦੀ ਆਮਲੇਟ ਲਈ ਆ ਤੇ ਦੋ ਮੈਂ ਬਰਾਊਨ ਬ੍ਰੈਡ ਲਏ ਆ, ਦੋ ਬਰਾਊਨ ਬ੍ਰੈਡ ਲਏ ਆ, ਤਿੰਨ ਆਂਡਿਆਂ ਦੀ ਆਪਾਂ ਆਮਲੇਟ ਲਈ ਆ। ਇਹਦਾ ਜਿਹੜਾ ਯੈਲੋ ਪਾਰਟ ਸੀ ਜਿਹੜਾ ਆਪਾਂ ਕੱਢਤਾ ਸੀ ਨਾ, ਤੇ ਆਹ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਂ ਗ੍ਰੀਨ ਵੈਜੀਟੇਬਲ ਨੇ ਜਿਹੜੇ ਬਹੁਤ ਪਾਏ ਨੇ ਨਾ, ਪਿਆਜ਼ ਹੋ ਗਿਆ ਤੇ ਟਮਾਟਰ ਹੋ ਗਿਆ ਤੇ ਮਸ਼ਰੂਮ ਹੋ ਗਈ ਤੇ ਆਪਣਾ ਸ਼ਿਮਲਾ ਮਿਰਚ ਹੋ ਗਈ, ਹੈ ਨਾ। ਤੁਸੀਂ ਦੇਖ ਸਕਦੇ ਹੋ ਇਹ ਆਪਣੀ ਮੇਰੇ ਵਿੱਚ ਵੈਜੀਟੇਬਲ ਵੀ ਪਾਇਆ ਤੇ ਦੋ ਬਰਾਊਨ ਬ੍ਰੈਡ ਹੋ ਗਏ, ਤਿੰਨ ਆਂਡਿਆਂ ਦੀ ਆਮਲੇਟ ਹੋ ਗਈ ਜੀ, ਤੇ ਨਾਲ ਮੈਂ ਇੱਕ ਗਲਾਸ ਲਿਆ ਵਾ ਬਲੈਕ ਕੌਫੀ, ਇੱਕ ਬਲੈਕ ਕੌਫੀ ਲਈ ਹੈ ਤੇ ਨਾਲ ਤਿੰਨ ਅੰਡੇ ਦੀ ਆਮਲੇਟ ਤੇ ਦੋ ਬਰਾਊਨ ਬ੍ਰੈਡ ਲਏ ਨੇ। ਸੋ ਇਹ ਆਪਣਾ ਅੱਜ ਦਾ ਬ੍ਰੇਕਫਾਸਟ ਹੋਏਗਾ ਜੀ। ਤੇ ਬਾਕੀ ਆਪਾਂ ਇਸ ਤੋਂ ਬਾਅਦ ਜਿਹੜੀ ਅਗਲੀ ਮੀਲ ਹੋਏਗੀ ਆਪਾਂ 11:30 12 ਵਜੇ ਲਵਾਂਗੇ, 2-2.5 ਘੰਟੇ ਬਾਅਦ। ਤੇ ਜਿਹੜਾ WORKOUT ਆਪਣਾ ਸ਼ਾਮ ਨੂੰ ਆਪਾਂ ਕਰਾਂਗੇ। ਸੋ ਦੇਖਦੇ ਹਾਂ ਜੀ ਸ਼ਾਮ ਨੂੰ ਆਪਾਂ ਕੀ WORKOUT ਕਰਨਾ ਵਾ। ਜੋ ਵੀ ਅਗਲੀ ਅਪਡੇਟ ਹੋਊਗੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਸਵੇਰੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਆਹ ਚੀਜ਼ ਐਡ ਕਰ ਦਿਓ, ਹਨਾ। ਇਹਦੇ ਨਾਲ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਆਂਡੇ ਦੇ ਵਿੱਚ ਪ੍ਰੋਟੀਨ ਵੀ ਹੈਗਾ ਵਾ ਤੇ ਆਂਡੇ ਦੇ ਵਿੱਚ ਇਕੱਲਾ ਪ੍ਰੋਟੀਨ ਹੀ ਆ। ਤੇ ਉਸ ਤੋਂ ਬਾਅਦ ਜੇ ਆਪਾਂ ਫਾਈਬਰ ਦੀ ਤੇ ਕਾਰਬੋਹਾਈਡਰੇਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਬ੍ਰੈਡ ਦੇ ਵਿੱਚੋਂ ਮਿਲ ਜਾਣੇ ਆ ਥੋੜ੍ਹੇ ਜਿਹੇ, ਤੇ ਬਾਕੀ ਬਲੈਕ ਕੌਫੀ ਹੈਗੀ ਆ ਜੀ। ਤੁਸੀਂ ਬਲੈਕ ਕੌਫੀ ਥਾਂ 'ਤੇ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਵੀ ਤੁਸੀਂ ਐਡ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਬੋਡੀ weight ਜ਼ਿਆਦਾ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਗ੍ਰੀਨ ਕੌਫੀ ਜਿਹੜੀ ਐਡ ਕਰ ਦਿਓ ਜੀ। ਸੋ ਇਹ ਆਪਣਾ ਹੁਣ ਬ੍ਰੇਕਫਾਸਟ ਆ। ਸੋ ਮਿਲਦੇ ਹੁਣ ਆਪਾਂ ਅਗਲੀ ਮੀਲ ਦੇ ਉੱਤੇ ਜੀ। ਸੋ ਹੁਣ ਲੱਗੇ ਹਾਂ ਜੀ ਆਪਾਂ ਆਪਣੀ 12 ਵਜੇ ਵਾਲੀ ਮੀਲ ਲੈਣ, ਤੇ 12 ਵਜੇ ਵਾਲੀ ਮੀਲ ਜਿਹੜੀ ਆਪਣੀ ਸਨੈਕ ਮੀਲ ਹੈ, ਇਹਦੇ ਵਿੱਚ ਮੈਂ ਲਿਆ ਵਾ, ਦੇਖ ਸਕਦੇ ਹੋ ਤੁਸੀਂ 200 ਗ੍ਰਾਮ ਮੈਂ ਪਪੀਤਾ ਲਿਆ ਜੀ, 200 ਗ੍ਰਾਮ ਮੇਰਾ ਪਪੀਤਾ ਹੋ ਗਿਆ, ਤੇ 10-12 ਜਿਹੜੀਆਂ ਗਿਰੀਆਂ ਨੇ ਮੈਂ ਲਈਆਂ ਨੇ ਪਿਸਤੇ ਦੀਆਂ ਲਈਆਂ ਨੇ, ਤੁਸੀਂ ਦੇਖ ਸਕਦੇ ਹੋ 10-12 ਗਿਰੀਆਂ ਪਿਸਤੇ ਦੀ ਹੋ ਗਈਆਂ, ਤੇ 5-6 ਗਿਰੀਆਂ ਮੇਰੀਆਂ ਅਖਰੋਟ ਦੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਅਖਰੋਟ ਹੋ ਗਿਆ, ਪਿਸਤਾ ਹੋ ਗਿਆ, ਤੇ ਨਾਲ ਆਪਣਾ ਹੋ ਗਿਆ 200 ਗ੍ਰਾਮ ਆਪਣਾ ਪਪੀਤਾ ਹੋ ਗਿਆ, ਠੀਕ ਹੈ ਜੀ। ਤੇ ਤੁਸੀਂ ਇਹਦੇ ਪਪੀਤੇ ਦੀ ਥਾਂ 'ਤੇ ਤੁਸੀਂ ਸੇਬ ਵੀ ਲੈ ਸਕਦੇ ਹੋ, ਅਮਰੂਦ ਵੀ ਲੈ ਸਕਦੇ ਹੋ, ਪਾਈਨਐਪਲ ਵੀ ਲੈ ਸਕਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹੀ ਫਰੂਟ ਲੈ ਸਕਦੇ ਹੋ। ਸੋ ਮੈਂ ਇਹ ਜਿਹੜਾ ਫਰੂਟ ਆ ਜਿਹੜਾ ਮੈਂ ਲੈ ਰਿਹਾ ਜੀ। ਸੋ ਹੁਣ ਇਸ ਤੋਂ ਬਾਅਦ ਆਪਾਂ ਸਿੱਧਾ ਲੰਚ ਕਰਾਂਗੇ ਜੀ। ਸੋ ਹਾਂਜੀ, ਹੁਣ ਮੈਂ ਲੱਗਾ ਜੀ ਕਰਨ ਲੰਚ, ਤੇ ਮੈਂ ਅੱਜ ਲੰਚ ਦੇ ਵਿੱਚ ਲਿਆ ਵਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣਾ ਸਲਾਦ। ਸਲਾਦ ਦੇ ਵਿੱਚ ਮੈਂ ਲਿਆ ਵਾ ਜੀ ਇੱਕ ਟਮਾਟਰ ਐਡ ਕੀਤਾ ਵਾ, ਇੱਕ ਪੀਸ ਨਿੰਬੂ ਦਾ ਐਡ ਕੀਤਾ ਵਾ, ਪਿਆਜ਼ ਐਡ ਕੀਤਾ, ਗਾਜਰ ਐਡ ਕੀਤੀ ਹੈ ਜੀ, ਤੇ ਖੀਰਾ ਐਡ ਕੀਤਾ। ਜਿਹੜਾ ਨਿੰਬੂ ਆ ਨਾ ਮੈਂ ਦਾਲ ਵਗੈਰਾ ਦੇ ਵਿੱਚ ਪਾ ਲਾਂਗਾ ਜੀ। ਸੋ ਇਹ ਤਾਂ ਆਪਣਾ ਹੋਏਗਾ ਜੀ ਸਲਾਦ। ਤੇ ਨਾਲ ਤੁਸੀਂ ਦੇਖ ਸਕਦੇ ਹੋ ਜੀ 30 ਗ੍ਰਾਮ, 30 ਗ੍ਰਾਮ ਮੈਂ ਚੌਲ ਲਏ ਨੇ ਜੀ, ਤੇ 30 ਗ੍ਰਾਮ ਚੌਲ ਆ ਤੇ ਨਾਲ ਤਿੰਨ ਆਂਡੇ ਲਏ ਨੇ। ਜਿਹੜਾ ਇਹਦਾ ਯੈਲੋ ਪਾਰਟ ਤੁਸੀਂ ਦੇਖ ਸਕਦੇ ਹੋ, ਮੈਂ ਉਹ ਯੈਲੋ ਪਾਰਟ ਕੱਢਤਾ ਤੇ ਇੱਕ ਕੌਲੀ ਹੈ ਜਿਹੜੀ ਇਹ ਮੈਂ ਦਾਲ ਦੀ ਲਈ ਹੈ, ਠੀਕ ਹੈ ਜੀ। ਦਾਲ ਸਬਜ਼ੀ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਹੜੀ ਮਰਜ਼ੀ ਤੁਹਾਡਾ ਦਿਲ ਕਰਦਾ ਤੁਸੀਂ ਕੋਈ ਵੀ ਸਬਜ਼ੀ ਦਾਲ ਲੈ ਸਕਦੇ ਹੋ, ਹਨਾ। ਸੋ ਆਪਣੇ 30 ਗ੍ਰਾਮ ਚੌਲ ਹੋ ਗਏ, ਉਬਲੇ ਹੋਏ ਆਂਡੇ ਹੋ ਗਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ ਤੇ ਨਾਲ ਇੱਕ ਕੌਲੀ ਆਪਣੀ ਸਬਜ਼ੀ ਦੀ ਹੋ ਗਈ ਤੇ ਨਾਲ ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ। ਸੋ ਤੁਸੀਂ ਇਹ ਦੇਖ ਸਕਦੇ ਹੋ ਜੀ, ਆਪਣਾ ਇਹ ਆਪਣਾ ਲੰਚ ਆ ਜੀ ਇਹ। ਤੇ ਹੁਣ ਇਸ ਤੋਂ ਬਾਅਦ ਸਿੱਧਾ ਆਪਾਂ ਕਰਾਂਗੇ ਇਹ 5:30, 6:30 ਵਾਲੀ ਆਪਣੀ ਜਿਹੜੀ ਮੀਲ ਹੋਏਗੀ ਉਹ ਲਵਾਂਗੇ, ਕਿਉਂਕਿ ਹੁਣ 2 ਵੱਜ ਗਏ ਆ ਤੇ ਠੀਕ 2 3 ਕੁ ਘੰਟੇ ਬਾਅਦ ਆਪਾਂ ਅਗਲੀ ਮੀਲ ਆ ਜਿਹੜੀ ਆਪਾਂ ਉਹ ਲਵਾਂਗੇ। ਸੋ ਉਹਦੇ ਵਿੱਚ ਦੇਖਦੇ ਆਪਾਂ ਕੀ ਐਡ ਕਰਨਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ। ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ diet ਮੈਂ ਤੁਹਾਨੂੰ ਦੱਸ ਰਿਹਾ ਵਾਂ, ਜੋ ਮੈਂ ਖਾ ਰਿਹਾ ਵਾਂ, ਤੁਸੀਂ ਇਹਨੂੰ ਮਤਲਬ ਵੀ ਫੋਲੋ ਕਰੋ ਤੇ ਤੁਸੀਂ 10 ਕੁ ਦਿਨ ਬਾਅਦ ਦੇਖਣਾ ਤੁਹਾਨੂੰ ਬਹੁਤ ਜ਼ਿਆਦਾ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਹੁਣ ਅਗਲੀ ਜਿਹੜੀ ਮੀਲ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਜੀ। ਲੰਚ ਕਰਕੇ ਆਪਾਂ ਪਹੁੰਚ ਗਏ ਸੀ ਗਰਾਊਂਡ ਦੇ ਵਿੱਚ। ਵਾਰਮ ਅਪ ਕਰਕੇ ਮੈਂ ਸਭ ਤੋਂ ਪਹਿਲਾਂ ਫਿਰ ਮੈਂ ਨਾ ਅੱਜ ਲੈਗ ਦੀਆਂ ਐਕਸਰਸਾਈਜ਼ਾਂ ਲਾਉਣੀਆਂ ਸੀਗੀਆਂ। ਸੋ ਸਭ ਤੋਂ ਪਹਿਲਾਂ ਮੈਂ ਐਕਸਟੈਂਸ਼ਨ ਲਾਈ, ਇਹਦੇ ਵੀ ਮੈਂ ਤਿੰਨ ਸੈੱਟ ਲਾਏ ਸੀਗੇ। ਹਰ ਇੱਕ ਐਕਸਰਸਾਈਜ਼ ਦੇ ਉੱਤੇ ਮੈਂ ਮਤਲਬ ਵੀ ਤਿੰਨ ਤਿੰਨ ਸੈੱਟ ਲਾਏ। ਰੈਪੀਟੀਸ਼ਨ ਜਿਹੜੇ ਸੀਗੇ ਮੇਰੇ ਹੈ ਨਾ 10 ਤੋਂ 12 ਹੁੰਦੇ ਸੀਗੇ। ਉਸ ਤੋਂ ਬਾਅਦ ਫਿਰ ਮੈਂ weight ਪਾ ਕੇ ਜ਼ਿਆਦਾ ਤੋਂ ਜ਼ਿਆਦਾ ਅਤੇ ਇਹ ਫਿਰ ਮੈਂ ਸਕੇਟ ਲਾਈ, ਇਹਦੇ ਵੀ ਮੈਂ 10 ਤੋਂ 12 ਰੈਪੀਟੀਸ਼ਨ ਲਾਏ ਅਤੇ ਟੋਟਲ ਇਹਦੇ ਮੈਂ ਤਿੰਨ ਸੈੱਟ ਲਾਏ ਹੈ ਨਾ। ਫਿਰ ਜਿਵੇਂ ਵੀ ਮੈਂ ਸਕੇਟ ਲਾਈ ਮੈਂ ਵੀ ਮਸ਼ੀਨ ਦੇ ਨਾਲ, ਅਤੇ ਇਹਦੇ ਵੀ ਮਤਲਬ ਮੈਂ ਟੋਟਲ ਜਿਹੜੇ ਸੀਗੇ ਇਹਦੇ ਵੀ ਮੈਂ ਤਿੰਨ ਸੈੱਟ ਲਾਏ ਸੀਗੇ, ਕਿਉਂਕਿ ਸਟਰੈਂਥ ਟ੍ਰੇਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਮੈਨੂੰ 6-7 ਦਿਨ ਹੋ ਗਏ ਸੀ, ਯਾਨੀ ਕਿ ਹਫ਼ਤਾ ਹੀ ਮੰਨ ਕੇ ਚੱਲੋ, ਮੈਂ ਲੈਗ ਦਾ ਜਿਹੜਾ WORKOUT ਸੀ ਉਹ ਨਹੀਂ ਕੀਤਾ ਸੀਗਾ ਜਿੰਮ ਦੇ ਵਿੱਚ। ਸੋ ਮੈਂ ਸੋਚਿਆ ਵੀ ਅੱਜ ਜਿੰਮ ਦੇ ਵਿੱਚ ਆਪਾਂ ਇਹੀ ਕਰਦੇ, ਅੱਜ ਲੈਗ ਦਾ WORKOUT ਲਾਉਂਦੇ ਹਾਂ ਨਾ। ਫਿਰ ਲਾਸਟ ਦੇ ਵਿੱਚ ਜਿਹੜੇ ਸੀਗੀ ਜਿਹੜੀ ਮੇਰੀ ਲੈਗ ਪ੍ਰੈਸ ਸੀਗੀ, ਇਹਦੇ ਵੀ ਮੈਂ ਸੈੱਟ ਲਾਏ, ਇਹਦੇ ਮੈਂ ਤਿੰਨ ਮਤਲਬ ਵੀ ਸੈੱਟ ਲਾਏ। ਰੈਪੀਟੀਸ਼ਨ ਜਿਹੜੀ ਮੇਰੀ 10 ਤੋਂ 12 ਹੀ ਰੈਪੀਟੀਸ਼ਨ ਰਹੇ ਸੀਗੇ। ਮੈਕਸੀਮਮ weight ਪਾ ਕੇ ਜਿਹੜਾ ਮੈਂ ਲਾਇਆ, 1 ਕੁਆਂਟਲ ਤੋਂ ਉੱਪਰ weight ਪਾ ਲਿਆ ਸੀਗਾ ਮੇਰੇ ਵਿੱਚ। ਫਿਰ ਲਾਸਟ ਦੇ ਵਿੱਚ ਮੈਂ ਵੋਕ ਕੀਤੀ, ਮੈਂ ਸਲੋ ਸਲੋ ਵੋਕ ਕੀਤੀ ਹੈ, ਮੈਂ 10 ਤੋਂ 12 ਮਿੰਟ ਵੋਕ ਕੀਤੀ, ਕਿਉਂਕਿ ਲੈਗ ਦਾ WORKOUT ਕੀਤਾ ਸੀਗਾ ਅਤੇ ਲੈਗ ਨੂੰ ਕੂਲ ਡਾਊਨ ਕਰਨ ਲਈ ਫਿਰ ਮੈਂ ਸੋਚਿਆ ਵੀ ਸਟ੍ਰੈਚਿੰਗ ਤਾਂ ਕਾਹਨੂੰ ਕਰਨੀ, ਚੱਲ ਮੈਂ ਇਹਦੇ ਉੱਤੇ ਵੋਕ ਕਰ ਲੈਂਦਾ, ਨਾਲੇ ਮੇਰੀ ਕੈਲਰੀ ਬਣੂ, ਨਾਲੇ ਐਕਸਰਸਾਈਜ਼। ਸੋ ਹਾਂਜੀ, ਆਪਾਂ WORKOUT ਕਰਕੇ ਨਾ ਗਰਾਊਂਡ ਦੇ ਵਿੱਚੋਂ ਆਪਾਂ ਘਰੇ ਆ ਗਏ ਆ ਤੇ ਆਪਾਂ ਨੂੰ 15-20 ਮਿੰਟ ਹੋ ਗਿਆ ਤੇ ਆਪਾਂ ਪ੍ਰੋਟੀਨ ਜਿਹੜਾ ਆਪਾਂ ਲੈਣ ਲੱਗਿਆ। ਤੁਸੀਂ ਦੇਖ ਸਕਦੇ ਹੋ ਮੈਂ ਇੱਕ ਸਕੂਪ ਆ ਜਿਹੜਾ ਪ੍ਰੋਟੀਨ ਦਾ ਲੈ ਲਿਆ ਤੇ ਆ ਪਾਣੀ ਦੇ ਵਿੱਚ ਆਪਾਂ ਪਾ ਲਿਆ, ਠੀਕ ਹੈ ਜੀ। ਪਾਣੀ ਦੇ ਵਿੱਚ ਆਪਾਂ ਪ੍ਰੋਟੀਨ ਪਾ ਲਿਆ ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਇਹਦੇ ਵਿੱਚ। ਤੇ ਪ੍ਰੋਟੀਨ ਪੀਣ ਤੋਂ ਬਾਅਦ ਨਾਲ ਆਪਾਂ ਲਵਾਂਗੇ, ਮੈਂ ਇੱਕ ਫਰੂਟ ਲਿਆ ਜੀ ਹਨਾ, ਕਿਉਂਕਿ ਮੈਂ ਹੁਣ WORKOUT ਕਰਕੇ ਆਇਆ ਤੇ ਉਹਦੇ ਲਈ ਜਦੋਂ ਆਪਾਂ WORKOUT ਕਰਕੇ ਹਟਦੇ ਹਾਂ ਸਾਨੂੰ ਪ੍ਰੋਟੀਨ ਦੀ ਲੋੜ ਪੈਂਦੀ ਹੈ ਪੋਸਟ WORKOUT ਦੇ ਵਿੱਚ, ਤੇ ਆਪਾਂ ਪ੍ਰੋਟੀਨ ਇਹ 'ਚ ਪਾ ਲਿਆ। ਤੇ ਇੱਕ ਮੈਂ ਅਮਰੂਦ ਲਿਆ ਵਾ, ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ। ਤੁਸੀਂ ਪ੍ਰੋਟੀਨ ਨਹੀਂ ਲੈਣਾ ਨਾ, ਅਗਰ ਤੁਸੀਂ ਨੌਨ ਵੈਜ ਖਾ ਲੈਂਦੇ ਹੋ ਤਾਂ ਤੁਸੀਂ ਆਂਡੇ ਵਗੈਰਾ ਵੀ ਤੁਸੀਂ ਖਾ ਸਕਦੇ ਹੋ, ਆਂਡੇ ਲੈ ਸਕਦੇ ਹੋ ਜਾਂ ਕੋਈ ਨਾਲ ਫਰੂਟ ਲੈ ਸਕਦੇ ਹੋ ਇੱਕ ਦੋ ਆਂਡੇ ਦੇ ਨਾਲ, ਜਾਂ ਫਿਰ ਤੁਸੀਂ ਇਹਨਾਂ ਮਿਕਸ ਨਟਸ ਲੈ ਸਕਦੇ ਹੋ ਹਨਾ। ਮੈਂ ਅਮਰੂਦ ਲਿਆ ਵਾ, ਤੁਸੀਂ ਕੋਈ ਵੀ ਫਰੂਟ ਦੇ ਨਾਲ ਤੁਸੀਂ ਮਿਕਸ ਨਟਸ ਲੈ ਸਕਦੇ ਹੋ ਜਾਂ ਫਿਰ ਕੋਈ ਉਬਲਿਆ ਹੋਇਆ ਆਂਡਾ ਵਗੈਰਾ ਤੁਸੀਂ ਲੈ ਸਕਦੇ ਹੋ। ਸੋ ਇਹ ਆਪਣਾ ਪੋਸਟ WORKOUT ਆ, ਜਾਣੀ ਕਿ ਆਪਣਾ 5:30 ਵਜੇ ਦੀ ਮੀਲ ਆ। ਸੋ ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਡਿਨਰ ਹਨਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ ਜਿਹੜੀ ਮੀਲ ਆ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਸੋ ਹੁਣ ਆਪਾਂ ਮਿਲਦੇ ਹਾਂ ਸਿੱਧਾ ਡਿਨਰ ਦੇ ਉੱਤੇ ਜੀ।
ਸੋ ਹਾਂਜੀ, ਆਪਾਂ ਹੁਣ ਲੱਗਿਆ ਕਰਨੇ ਡਿਨਰ, ਤੇ ਜੋ ਵੀ ਅੱਜ ਆਪਣਾ ਸਵੇਰ ਦਾ ਬ੍ਰੇਕਫਾਸਟ ਸੀ, ਲੰਚ ਸੀ, ਸਨੈਕ ਮੀਲ ਸੀ ਹਨਾ, ਉਹ ਤੁਸੀਂ ਦੇਖ ਲਈ ਹੋਣੀ, ਤੇ ਆਪਣਾ ਜੋ ਅੱਜ ਆਪਾਂ ਸ਼ਾਮੀ WORKOUT ਕੀਤਾ ਸੀਗਾ ਉਹ ਵੀ ਜੀ ਤੁਸੀਂ ਦੇਖ ਲਿਆ ਹੋਣਾ। ਸੋ ਅੱਜ ਹੁਣ ਆਪਾਂ ਲੱਗਿਆ ਡਿਨਰ ਕਰਨ, ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣਾ ਵਾ, ਆਪਾਂ ਇੱਕ ਪਲੇਟ ਲਈ ਆ ਸਲਾਦ ਦੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਿਆਜ਼ ਲਿਆ ਜੀ ਮੈਂ, ਇਹ ਖੀਰਾ ਲਿਆ ਹਾਫ, ਤੇ ਇੱਕ ਟਮਾਟਰ ਲਿਆ ਵਾ, 2-4 ਪੀਸ ਮੈਂ ਗਾਜਰ ਦੇ ਲਿਆ ਤੇ ਇੱਕ ਨਿੰਬੂ ਲਿਆ ਵਾ ਜੀ। ਇਹ ਤਾਂ ਹੋ ਗਿਆ ਆਪਣਾ ਜੀ ਸਲਾਦ। ਤੇ ਨਾਲ ਤੁਸੀਂ ਦੇਖ ਸਕਦੇ ਹੋ ਆਪਾਂ ਲਿਆ ਜੀ ਇਹ ਚਿਕਨ ਆ ਜਿਹੜਾ ਆਪਣਾ 200 ਗ੍ਰਾਮ ਇਹ ਚਿਕਨ ਲਿਆ ਜੀ। ਚਿਕਨ ਆ ਜਿਹੜਾ ਇਹ ਆਪਣਾ ਓਲੀਵ ਆਇਲ ਤੇਲ ਦੇ ਵਿੱਚ ਮੈਂ ਬਣਾਇਆ ਵਾ, ਇਹ ਚਿਕਨ ਹੋ ਗਿਆ ਜੀ ਆਪਣਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਕੌਲੀ ਮੈਂ ਦਾਲ ਦੀ ਲਈ ਆ, ਇੱਕ ਕੌਲੀ ਆਪਣੀ ਦਾਲ ਦੀ ਹੋ ਗਈ ਤੇ 200 ਗ੍ਰਾਮ ਆਪਣਾ ਜਿਹੜਾ ਚਿਕਨ ਹੋ ਗਿਆ ਜੀ ਇਹ, ਤੇ ਨਾਲ ਆਪਣੇ ਹੋ ਗਏ ਮਤਲਬ ਵੀ ਸਲਾਦ ਦੀ ਪਲੇਟ। ਇਹ ਸੋ ਆਪਣਾ ਡਿਨਰ ਆ ਜੀ, ਇਹ ਤੁਸੀਂ ਦੇਖ ਸਕਦੇ ਹੋ ਇਹ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਰਾਤ ਨੂੰ ਡਿਨਰ ਦੇ ਵਿੱਚ ਇਹ ਚੀਜ਼ ਖਾਣੀ ਸ਼ੁਰੂ ਕਰ ਦਿਓ। ਜੇ ਤੁਸੀਂ ਚਿਕਨ ਨਹੀਂ ਖਾ ਸਕਦੇ ਤਾਂ ਉਬਲੇ ਹੋਏ ਅੰਡੇ ਵੀ ਲੈ ਸਕਦੇ ਹੋ ਚਿਕਨ ਦੀ ਥਾਂ ਤੇ। 3 ਜਾਂ 4 ਉਬਲੇ ਹੋਏ ਅੰਡੇ ਲੈਣੇ, ਪਰ ਉਹਦਾ ਯੈਲੋ ਪਾਰਟ ਜਿਹੜਾ ਤੁਸੀਂ ਉਹ ਨਹੀਂ ਲੈਣਾ ਹੈਗਾ ਜੀ। ਤੇ ਹੋਰ ਇਸ ਤੋਂ ਬਿਨਾਂ ਤੁਸੀਂ ਮਤਲਬ ਵੀ ਜੇ ਮਤਲਬ ਤੁਸੀਂ ਨੌਨ ਵੈਜ ਨਹੀਂ ਖਾਂਦੇ ਤਾਂ ਫਿਰ ਤੁਸੀਂ 100-150 ਗ੍ਰਾਮ ਤੁਸੀਂ ਪਨੀਰ ਆ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋ, ਸੋਇਆ ਪਨੀਰ ਵੀ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜਿਹੜਾ ਦੂਜਾ ਪਨੀਰ ਆ ਸਿੰਪਲ ਆਪਾਂ ਘਰ ਦੇ ਵਿੱਚ ਖਾਂਦੇ ਹਾਂ, ਤੁਸੀਂ ਉਹ ਪਨੀਰ ਵੀ ਤੁਸੀਂ ਐਡ ਕਰ ਸਕਦੇ ਹੋ। ਸੋ ਇਹ ਤੁਸੀਂ ਡਿਨਰ ਦੇ ਵਿੱਚ ਲੈਣਾ ਸ਼ੁਰੂ ਕਰ ਦਿਓ, ਤੁਹਾਡਾ ਬੋਡੀ weight ਆ ਜਿਹੜਾ ਦੇਖੀਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਆਪਣਾ ਜਿਹੜਾ ਬਲੌਗ ਆ ਜੀ ਇੱਥੇ ਹੀ ਸਮਾਪਤ ਕਰਦੇ ਹਾਂ, ਤੇ ਬਾਕੀ WORKOUT ਮੈਂ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਉਹੀ WORKOUT ਫੋਲੋ ਕਰਨਾ ਤੇ diet ਵੀ ਤੁਸੀਂ ਇਹੀ ਫੋਲੋ ਕਰਨੀ ਹੈ ਜੀ। ਸੋ ਮਿਲਦੇ ਹੁਣ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਦੇਖਣ ਨਾਲ ਕੁਝ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ ਜੀ।